ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਦੇ ਬਲੌਗ ਤੁਹਾਨੂੰ ਦਿਖਾਵਾਂਗੇ ਆਪਾਂ ਸਰਕਾਰੀ ਸਕੂਲ KANAKWAL ਭੰਗੂਆਂ, ਜੋ ਕਿ ਬਹੁਤ ਅਪਡੇਟ ਹੋ ਚੁੱਕਿਆ ਹੈ।
ਚੱਲ ਹੁਣ ਉਹ ਤੇ।
ਜਿਹੜੇ ਭੈਣ ਭਰਾ ਇੱਥੇ ਪੜ੍ਹੇ ਨੇ ਉਹ ਜ਼ਰੂਰ ਦੇਖਿਓ, ਪਤਾ ਲੱਗੂ ਥੋੜ੍ਹੇ ਯਾਦਾਂ ਯਾਦ ਆਉਣਗੀਆਂ। ਇਕੱਲਾ ਗੇਟ ਹੀ ਉਹ ਰਹਿ ਗਿਆ, ਅੰਦਰੋਂ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ ਹੈ। ਸਾਰਾ ਤੁਹਾਨੂੰ ਦਿਖਾਵਾਂਗੇ ਗਰਾਊਂਡ ਵਗੈਰਾ, ਸਾਰਾ ਬਲੌਗ ਜ਼ਰੂਰ ਦੇਖਿਓ ਆਪਣਾ। ਮਿਲਦੇ ਹਾਂ ਅੱਗੇ ਜਾ ਕੇ। ਲਓ ਜੀ, ਆਪਾਂ ਸਕੂਲ ਵਿੱਚ ਪਹੁੰਚ ਚੁੱਕੇ ਹਾਂ, ਤੁਹਾਨੂੰ ਦਿਖਾਵਾਂਗੇ ਸਾਰਾ। ਇਹ ਬਲੌਗ ਦਾ ਕਾਰਨ ਮੇਨ ਇਹੀ ਹੈ ਕਿਉਂਕਿ ਜਿਹੜੇ ਬਹੁਤ ਭਰਾ ਹੋਰ ਪਿੰਡਾਂ ਦੇ ਇਹ ਸਕੂਲ 'ਚ ਪੜ੍ਹੇ ਹੋਏ ਨੇ, ਕਿਉਂਕਿ ਜਿਹੜੇ ਪਿੰਡ ਦੇ ਬੰਦੇ ਹੁੰਦੇ ਨੇ ਉਹ ਤਾਂ ਪਿੰਡ 'ਚ ਦੇ ਸਕੂਲ 'ਚ ਨਾ ਆਈ ਜਾਂਦੇ ਨੇ।
ਹਾਂਜੀ,
ਜਿਹੜੇ ਬਾਹਰ ਪੜ੍ਹੇ ਹੋਏ ਨੇ, ਸਾਡੇ ਨਾਲ ਬਹੁਤ ਪਿੰਡਾਂ ਦੇ ਮੁੰਡੇ ਪੜ੍ਹੇ ਸੀ ਹੋਰ ਵੀ ਪਹਿਲਾਂ, ਇਹ ਤੋਂ ਪਹਿਲਾਂ ਵੀ, ਉਹ ਸ਼ਾਇਦ ਨਾ ਕਦੇ ਵੀ ਆਏ ਹੋਣ, ਇਸ ਕਰਕੇ ਉਹਨਾਂ ਨੂੰ ਸਾਰਾ ਸਕੂਲ ਦਿਖਾਵਾਂਗੇ ਅੱਜ।
ਪੁਰਾਣੀ ਯਾਦ ਇੱਕ ਜੁੜੀ ਹੋਈ ਹੈ ਹਰੇਕ ਬੰਦੇ ਦੀ ਹਨਾ, ਜਿੱਥੇ ਜਿੱਥੇ ਪੜ੍ਹੇ ਨੇ, ਕੁੱਟ ਖਾਧੀ ਹੈ, ਕੰਨ ਫੜੇ ਨੇ।
ਹਾਂ, ਜਿਹਨੇ ਵੀ ਇੱਥੇ ਪੜ੍ਹੇ ਹੋਏ ਨੇ ਵੀਡੀਓ ਦੇਖਣਗੇ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਤੇ
ਤੁਹਾਨੂੰ ਸਾਰਾ ਦਿਖਾਉਂਦੇ ਆ, ਆ ਜਾਓ ਜੀ।
ਹੂੰ
ਲਓ ਜੀ, ਆਹ ਪਾਰਕ ਬਣਿਆ ਨਵਾਂ, ਦੇਖੋ ਇਹ ਸਾਇੰਸ ਵਾਲਾ ਸਿਸਟਮ ਜਿਹਾ ਹੁੰਦਾ ਜਿਹੜਾ ਉਹ ਬਣਿਆ ਹੋਇਆ। ਆਹ ਕਮਰੇ ਨੇ, ਇਹ ਵੀ ਨਵੇਂ ਬਣੇ ਨੇ, ਆਪਣੇ ਤੋਂ ਬਾਅਦ ਚ ਬਣੇ ਹੋਏ ਨੇ, ਉਦੋਂ ਆਪਾਂ ਹਟ ਕੇ ਦੀ ਪੜ੍ਹ ਕੇ ਉਦੋਂ ਬਾਅਦ ਦੇ ਬਣੇ ਹੋਏ ਨੇ ਇਹ ਸਾਰੇ ਕਮਰੇ ਜਿੰਨੇ ਵੀ ਹੈਗੇ ਨੇ। ਤੇ ਉਹ ਬਾਥਰੂਮ ਇਹ ਵੀ ਨਵੇਂ ਬਣੇ ਨੇ। ਹੈਂ, ਘੁੰਮ ਕੇ ਦਿਖਾਵਾਂਗੇ ਉੱਤੋਂ ਦੀ ਨਾ।
ਹੂੰ
ਤੇ ਉਹ ਕਮਰੇ ਜਿਹੜੇ ਉਹ ਪੁਰਾਣੇ ਨੇ ਬਈ, ਬੋਲਦੇ ਹਨ ਇੱਥੇ ਪਹਿਲੀ ਤੋਂ ਪੰਜਵੀਂ ਤੱਕ ਅਸੀਂ ਇੱਥੇ ਪੜ੍ਹੇ ਹਾਂ।
ਹਾਂ, ਉਹ ਪੁਰਾਣੇ।
ਇਹ ਕਮਰੇ ਆ ਗਏ ਬਈ ਪੁਰਾਣੇ,
ਚਲ ਉੱਥੇ ਕਿਹੜਾ ਗਰਾਊਂਡ 'ਚ? ਹੂੰ
ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਪੜ੍ਹੇ ਹਾਂ ਇੱਥੇ ਆਪਾਂ।
ਉਹ ਚੜਨਾ ਫਿਰ ਉਹਦੇ ਨਾਲ।
ਹੋਰ ਵੀ ਬਹੁਤ ਪੜ੍ਹੇ ਹੋਣਗੇ ਉਮੀਦ ਹੈ, ਉਹ ਸਾਰੇ ਪਿੰਡ ਦੇ ਹੋਣਗੇ ਵੱਧ ਭਰ ਕੇ, ਉਹ ਬਾਹਰਲੇ ਬੱਚੇ ਤਾਂ ਛੋਟੇ ਸਕੂਲ ਤਾਂ ਹੁੰਦੇ ਨੇ ਹਨਾ। ਇਹ ਇਕੱਲੇ ਪੁਰਾਣੇ ਕਮਰੇ ਮੈਨੂੰ ਲੱਗਦਾ ਰਹਿ ਗਏ, ਬਾਕੀ ਤਾਂ ਤਕਰੀਬਨ
ਹਾਂ, ਇਹੀ ਰਹਿ ਗਏ ਹੁਣ ਤਾਂ, ਹੋਰ ਤਾਂ ਢਾਹ ਤੇ ਸਾਰੇ।
ਢਹਿ ਗਏ। ਦਿਖਾਵਾਂਗੇ ਤੁਹਾਨੂੰ ਵੀ ਅੱਗੇ ਅੱਗੇ ਬਣੇ ਰਹੋ। ਇਹ ਹੈ ਜਿਹੜਾ ਸਾਹਮਣੇ ਦੇਖ ਰਹੇ ਤੁਸੀਂ, ਇਹ ਵੀ ਨਵੇਂ ਬਣ ਗਿਆ ਸਿਸਟਮ, ਕੰਪਿਊਟਰ ਸਿਸਟਮ, ਕੰਪਿਊਟਰ ਰੂਮ ਆ ਗਿਆ ਇਹ ਵੀ ਲੈਬ ਨਵਾਂ ਬਣ ਗਿਆ ਹੈ।
ਇਹ ਹੈਗਾ ਕੰਪਿਊਟਰ ਰੂਮ ਆ ਇਹ। ਇੱਥੇ ਵੋਟਾਂ ਪੈਂਦੀਆਂ ਨੇ, ਵੋਟਾਂ ਵੀ ਉਰੀ ਪੈਂਦੀਆਂ ਨੇ ਇਹਨਾਂ ਦੇ ਪੁਰਾਣਿਆਂ 'ਚ।
ਵੋਟਾਂ, ਹਾਂ ਪੁਰਾਣੇ 'ਚ ਇੱਧਰ ਪੈਂਦੀਆਂ ਹੁੰਦੀਆਂ ਨੇ ਵੋਟਾਂ।
ਹੂੰ
ਇਹਨੂੰ ਅੱਗੇ ਹੋਰ ਦਿਖਾਉਂਦੇ ਆ। ਇੱਕ ਤਾਂ ਦਰਖਤ ਸੀ ਉਰੇ, ਕੋਈ ਸੈਟਲਮੈਂਟ ਕਰਨੀ ਹੁੰਦੀ ਹੈ ਉਹ ਤਾਂ ਕਰਕੇ ਸਿਸਟਮ ਚਲੋ ਚੇਂਜ ਹੁੰਦਾ ਰਹਿੰਦਾ ਮਾਹੌਲ ਦੇ ਹਿਸਾਬ ਨਾਲ। ਅਤੇ ਇੱਕ ਹੋਰ ਆ ਸ਼ੈੱਡ ਬਣ ਚੁੱਕਿਆ ਜੀ, ਦੇਖੋ ਜਿਵੇਂ ਪ੍ਰੇਅਰ ਹੁੰਦੀ ਹੈ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ ਸਕੂਲ ਦਾ ਇਹ 'ਚ ਹੁੰਦਾ। ਉਹਦੇ ਇੱਕ ਹੋਰ ਉਰੇ ਜਿਹੜੇ ਕਮਰੇ ਹੁੰਦੇ ਸੀ ਆਪਾਂ ਸਾਰੇ ਹੀ ਪੜ੍ਹੇ ਹਾਂ, ਜਿਹੜੇ ਬਾਹਰਲੇ ਪਿੰਡਾਂ ਦੇ ਮੁੰਡੇ ਵੀ ਪੜ੍ਹਦੇ ਰਹੇ ਨੇ। ਜਿਵੇਂ ਆਪਾਂ ਛੇਵੀਂ ਤੋਂ ਲੈ ਕੇ 12ਵੀਂ ਤੱਕ ਉਰੇ ਕਲਾਸਾਂ ਹੁੰਦੀਆਂ ਸੀ, ਯਾਦ ਹੋਣ ਤੁਹਾਡੇ। ਇੱਥੋਂ ਦੀ ਇੱਕ ਗਲੀ ਜਿਹੀ ਹੁੰਦੀ ਸੀ, ਐਂ ਇੱਥੋਂ ਦੀ ਲੰਘਦੇ ਹੁੰਦੇ ਸੀ ਆਪਾਂ, ਯਾਦ ਹੋਵੇ। ਇੱਥੇ ਪਾਰਕ ਜਿਹਾ ਬਣਿਆ ਹੋਇਆ ਸੀ, ਇੱਥੋਂ ਦੀ ਗਲੀ ਹੁੰਦੀ ਸੀ ਹੈ ਨਾ, ਉਹ ਕਮਰੇ ਹੁੰਦੇ ਸੀ ਉੱਚੇ, ਇੱਥੇ ਦਫ਼ਤਰ ਹੁੰਦਾ ਸੀਗਾ, ਸਾਰੇ ਬੈਠੇ ਹੁੰਦੇ ਸੀ ਇੱਥੇ, ਸਾਰੇ ਕਮਰੇ ਹੁੰਦੇ ਸੀਗੇ। ਉਹ ਕਮਰੇ ਹੁਣ ਢਾਹ ਤੇ ਜੀ, ਕਿਉਂਕਿ ਉਹ ਬਾਹਲਾ ਹੀ ਹਾਲਤ ਉਹਨਾਂ ਦੀ ਮਾੜੀ ਹੋ ਗਈ ਸੀਗੀ।
ਹੂੰ
ਉਹ ਸਾਰੇ ਕਮਰੇ ਢਾਹ ਤੇ। ਉਰੇ ਹੁੰਦੇ ਸੀ ਮੇਨ ਜੀ, ਉਰੇ ਪੜ੍ਹੇ ਨੇ ਸਾਰੇ ਬਾਹਰਲੇ ਵੀ।
ਉਹ ਦੋ ਪੁਰਾਣੇ ਉਹਨਾਂ ਤੋਂ ਵੀ ਮੈਨੂੰ ਲੱਗਦਾ
ਨਾ ਨਾ, ਪੁਰਾਣੇ ਤਾਂ ਉਹ ਨੇ, ਉਹ ਛੇਵੀਂ ਤੋਂ ਲੈ 12ਵੀਂ ਤੱਕ ਸਾਰੇ ਇਹ 'ਚ ਪੜ੍ਹੇ ਨੇ ਵੱਧ।
ਇਹ ਜਮੀ ਪੁਰਾਣੇ ਤੇ, ਇਹ ਬਾਲੇ ਪੁਰਾਣੇ ਤੇ।
ਹਾਂ ਨਹੀਂ, ਇਹ ਪੁਰਾਣੇ ਸੀਗੇ ਅਤੇ ਇਹ ਭਾਈ ਢਾਹ ਤੇ ਹੁਣ, ਕਿਉਂਕਿ ਇਹ ਬਿਲਡਿੰਗ ਜਿਹੜੀ ਬਾਹਲੀ ਖਸਤਾ ਹੋ ਗਈ ਸੀ, ਛੱਤਾਂ ਡਿੱਗਣ ਲੱਗ ਗਈਆਂ ਸੀ, ਇਹਦੇ ਉੱਤੋਂ ਸੀਮਿੰਟ ਲਹਿਣ ਲੱਗ ਗਿਆ ਸੀਗਾ, ਤਾਂ ਕਰਕੇ ਉਹ ਢਾਹ ਤੇ ਸੀਗੇ ਤੇ ਹੁਣ ਇਹਦਾ ਸ਼ੈੱਡ ਬਣਾਤਾ ਜੀ।
ਹਾਂ,
ਇੱਥੇ ਬਹੁਤ ਕੁੱਟ ਖਾਧੀ ਹੈ ਭਾਈ, ਬਹੁਤ ਚੌੜਾਂ ਕਰੀਆਂ ਨੇ, ਪੜ੍ਹੇ ਲਿਖੇ ਆ ਬਹੁਤ ਇੱਥੇ। ਤੇ ਸਾਰਾ ਹੁਣ ਇਹ ਢਾਹ ਕੇ ਉਹਨਾਂ ਸ਼ੈੱਡ ਬਣ ਚੁੱਕਿਆ। ਉਹ ਸਟੇਜ ਆ ਗਈ ਸਾਹਮਣੇ ਸ਼ੈੱਡ ਦੀ। ਇੱਥੇ ਪ੍ਰੇਅਰ ਵਗੈਰਾ ਕੋਈ ਪ੍ਰੋਗਰਾਮ ਦਾ ਇੱਥੇ ਕਰਿਆ ਜਾਂਦਾ। ਇਹ ਝੂਲੇ ਵਗੈਰਾ ਲਾ ਤੇ ਉਰੇ ਜਿੰਨੇ ਵੀ ਕਮਰੇ ਹੁੰਦੇ ਸੀ ਢਾਹ ਤੇ ਜੀ। ਇੱਥੇ ਤੁਹਾਨੂੰ ਪਤਾ ਪਾਲਾ ਸਿੰਘ ਬੈਠਾ ਹੁੰਦਾ ਵਿਚਾਰਾ ਆਪਣਾ, ਚਲੋ ਆਪਣੇ 'ਚ ਨਹੀਂ ਰਿਹਾ ਹੁਣ, ਨਹੀਂ ਇੱਥੇ ਬੈਠੇ ਹੀ ਮਿਲਦਾ ਹੁੰਦਾ। ਤੇ ਇੱਕ ਉਰੇ ਜੇ ਜਿੱਥੇ ਮੈਂ ਉਂਗਲ ਦਿਖਾਣਾ, ਇੱਥੇ ਨਲਕਾ ਹੁੰਦਾ ਸੀਗਾ ਗੁਰਧਿਆਨ, ਉਰੇ ਨਲਕਾ ਹੁੰਦਾ ਸੀ ਇੱਕ। ਉਰੇ ਪਾਣੀ ਪੀਣ ਆਉਂਦੇ ਹੁੰਦੇ।
ਨਲਕਾ ਹੁੰਦਾ।
ਹੈਂ, ਜਦੋਂ ਸਾਹਮਣੇ ਕੋਈ ਤੁਰਿਆ ਆਉਂਦਾ ਸਾਰਾ ਆ ਜਾਂਦਾ, ਕੋਈ ਪੈਂਸੀ ਵਾਲਾ ਕੋਈ ਡਰ ਲੱਗਦਾ ਹੁੰਦਾ ਵੀ ਯਾਰ ਕੁਛ ਕਹਿਣ।
ਉਰੇ ਹੁੰਦਾ ਸੀਗਾ।
ਉਹਦੇ ਨਾਲ ਬਹੁਤ ਭਾਈ ਗੇੜੇ ਦਿੰਦੇ ਪਾਣੀ ਉਰੇ ਪੀਂਦਾ ਭਾਈ ਨਲਕਾ, ਹੁਣ ਹੈ ਨਹੀਂ। ਚਲੋ ਇੱਥੇ ਪਾਲਾ ਸਿੰਘ ਬੈਠਾ ਹੁੰਦਾ ਵਿਚਾਰਾ, ਪਾਲੇ ਨਾਲ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ। ਚਲੋ ਹੁਣ ਆਪਣੇ 'ਚ ਨਹੀਂ ਰਿਹਾ ਉਹ। ਤੇ ਭਾਈ ਇਹ ਸਬਜ਼ੀ ਵਗੈਰਾ ਲੱਗੀ ਹੋਈ ਆ, ਇਹ ਝੂਲੇ ਝਾਲੇ ਲਾ ਤੇ। ਇਹਦੇ ਵਿੱਚ ਆਹ ਕਮਰੇ ਵੀ ਪੁਰਾਣੇ ਨੇ ਗੁਰਧਿਆਨ, ਇਹ ਢਾਈ ਨਹੀਂ ਹੈਗੇ ਹਜੇ।
ਕਿਹੜੇ?
ਉਹ ਕਮਰੇ ਨੇ ਜਿਹੜੇ ਪਿਛਲੇ ਉਦੋਂ ਨਵੇਂ ਨੇ, ਉਹ ਹੈ ਇਹ ਪੁਰਾਣੇ ਨੇ, ਸਾਡੇ ਵੇਲੇ ਹੁੰਦੇ ਸੀਗੇ ਇਹ।
ਉਹਨਾਂ ਨਾਲੋਂ ਨਵੇਂ ਨੇ ਉਹ। ਹਾਂ, ਇੰਨੇ ਰਿਪੇਅਰ ਕਰਤੀ ਹੈ ਨਾ।
ਇਹ ਚੋਂ ਇਹ ਕਮਰੇ ਨਵੇਂ ਬਣ ਗਏ ਆਹ।
ਅੱਛਾ।
ਆਹ ਤਾਂ ਨਵੇਂ, ਉਹ ਜਿਹੜੇ ਕਮਰੇ ਉਹ ਕਰਾਂ ਕਰਕੇ ਵਧੀਆ ਬਣਾਤੇ, ਹੁਣ ਨਵੇਂ ਵਰਗੇ ਬਣਾਤੇ। ਉਹ ਹੈ ਇਹ ਪੁਰਾਣੇ ਕਮਰੇ ਨੇ। ਇੱਥੇ ਕੋਈ ਟਾਈਮ ਪੜ੍ਹੇ ਅਸੀਂ, ਇੱਕ ਦੋ ਕਲਾਸਾਂ ਇੱਥੇ ਹੀ ਬੈਠੇ ਹਾਂ। ਐਂ ਪਤਾ ਕਿਹੜੀ ਕਲਾਸ ਹੁੰਦੀ ਸੀ ਇਹ, ਉਹ ਲਿਖਿਆ ਵੀ ਬੋਰਡ ਦਿਖਾਉਂਦੇ ਆਪਾਂ। ਇਹ ਬਹੁਤ ਪੁਰਾਣੇ ਨੇ ਇਹ ਕਮਰੇ, 1991 ਚ ਬਣੇ ਹੋਏ ਨੇ। ਆ ਦੇਖੋ 1991 ਸੈਕੰਡਰੀ ਸਕੂਲ ਕਣਕ, ਉਦੋਂ ਦੀ ਇਹ ਉਦਘਾਟਨ ਉਦੋਂ ਦੀ ਬਣੇ ਹੋਏ ਨੇ।
ਹੈ। ਅੱਛਾ।
ਇਹ ਤਾਂ ਬਹੁਤ ਪੁਰਾਣੇ ਨੇ, ਇੱਥੋਂ ਤਾਂ ਪੁਰਾਣੇ ਹੋਣੇ ਇਸ ਵਾਰ। ਆਹ ਦੇਖੋ ਜੀ, ਸਰਦਾਰ ਰਮਿੰਦਰ ਸਿੰਘ ਜ਼ਿਲ੍ਹਾ ਸਿੱਖਿਆ ਅਫਸਰ ਸੰਗਰੂਰ ਵੱਲੋਂ ਕੀਤਾ ਗਿਆ ਸੀ ਜੀ।
ਅਮਰਿੰਦਰ ਸਿੰਘ ਜ਼ਿਲ੍ਹਾ ਸਿੱਖਿਆ ਅਫਸਰ ਸੰਗਰੂਰ।
ਇਹ ਕਮਰੇ ਭਾਈ ਯਾਦ ਹੋਣ, ਜਿਹੜੇ ਜਿਹੜੇ ਉਰੇ ਪੜ੍ਹੇ ਨੇ ਉਹਨਾਂ ਯਾਦਾਂ ਜ਼ਰੂਰ ਹੋਣਗੀਆਂ ਕੌੜੀਆਂ ਮਿੱਠੀਆਂ ਕਿਵੇਂ ਨਾ ਕਿਵੇਂ, ਹਨਾ। ਤੇ ਇੱਥੇ ਪੜ੍ਹੇ ਆ, ਬਹੁਤ ਨਜ਼ਾਰੇ ਲੈਤੇ ਨੇ। ਹੁਣ ਵੈਸੇ ਮੋਡੀਫਾਈ ਕਰਤੇ ਕਮਰੇ ਲਾ ਲਓ, ਤੇ ਸਟੇਜ ਬਣ ਗਈ।
ਮੋਡੀਫਾਈ ਹੋ ਗਏ।
ਆਹ ਸਾਇੰਸ ਰੂਮ ਆ ਗਿਆ ਸਾਡਾ।
ਇਹ ਬਈ ਗੁਰਸੇਵਕ ਸਿੰਘ ਸਰਪੰਚ ਦੇ ਟਾਈਮ ਦੇ ਬਣੇ ਹੋਏ ਨੇ ਬਈ ਇਹ।
ਹਾਂ ਹਾਂ, ਉਹ ਕਹਿੰਦਾ ਬੋਲਦੀ ਨੇ
ਇਸ ਕਮਰੇ ਦੀ ਸੇਵਾ ਸੇਠ ਆਤਮਾ ਰਾਮ ਦੀ ਯਾਦ ਵਿੱਚ ਉਹਨਾਂ ਦੇ ਸੁਪੁੱਤਰ ਸੇਠ ਰਾਜ ਰਾਮ ਰਾਮਧਾਰੀ ਮੋਹਨ ਲਾਲ ਨੇ ਕਰਵਾਈ ਸੀ 1993 ਚ।
93 ਚ ਕਰਾਈ, 1993 ਚ।
ਉਹ ਬਸ ਇਹ ਉਦੋਂ ਬਾਅਦ ਵਾਲੇ ਹੋਣੇ, ਉਹ ਪਹਿਲਾਂ ਹੋਊਗਾ।
ਹਾਂ ਹਾਂ, ਆਹ ਕਮਰਾ ਜਿਵੇਂ ਇਹ ਨਵਾਂ ਬਣ ਗਿਆ, ਇਹ ਵੀ ਸ਼ਾਇਦ ਬਾਹਰ ਹੈ। ਇਹਦਾ ਪਹਿਲਾਂ ਦੀ ਸਿਸਟਮ, ਇਹ ਸਾਇੰਸ ਰੂਮ ਹੁੰਦਾ ਸੀਗਾ ਜੀ। ਇਹ ਤਾਂ ਬਹੁਤ ਅੰਗਰੇਜ਼ ਸਰਾਂ ਤੋਂ ਇਹਨੇ ਕੁੱਟ ਖਾਧੀ ਹੈ। ਅੰਗਰੇਜ਼ ਸਰ ਹੁੰਦੇ ਉਰੇ ਆ, ਇਹ 'ਚ ਬਹਿੰਦੇ ਹੁੰਦੇ ਸਾਇੰਸ ਰੂਮ 'ਚ।
ਹਾਂ,
ਉਹ ਸਾਇੰਸ ਟੀਚਰ ਸੀ।
ਆਹ
ਸਾਇੰਸ ਹੁਣ ਤਾਂ ਆਪਰੇਟ ਕਰਦਾ, ਸਾਇੰਸ ਰੂਮ ਹੁੰਦਾ ਜਿਹੜਾ ਯਾਦ ਹੋਵੇ, ਸਾਇੰਸ ਰੂਮ ਕਹਿੰਦੇ ਇਹਨੂੰ। ਇਹਦੀ ਬਹੁਤ ਕੁੱਟ ਖਾਧੀ ਆ।
ਹਾਂ,
ਇਹ ਪਿੱਛੇ ਸਿਸਟਮ ਆ ਗਿਆ ਭਾਈ ਰਸੋਈ ਵਾਲਾ, ਹੁਣ ਮਿਡ ਡੇ ਮੀਲ ਚੱਲਦਾ। ਤੇ ਇਹ ਕਮਰੇ ਵੀ ਨਵੇਂ ਬਣ ਗਏ।
ਇਹ ਨਵੇਂ ਬਣੇ ਨਾ,
ਨਹੀਂ, ਇਹ ਕਮਰਾ ਤਾਂ ਹੈਗਾ ਸੀ ਯਾਰ, ਨਵਾਂ ਨਹੀਂ ਬਣਿਆ ਇਹ।
ਉਹ ਪਤਾ ਨਹੀਂ ਉਹ ਬਣਿਆ ਨਵਾਂ ਉਹਦੇ ਨਾਲ।
ਇਹ ਨਾਲ ਕੁਛ ਐਡਜਸਟਮੈਂਟ ਕਰਤੇ ਕਮਰੇ ਜੋ ਹੈਗਾ ਸੀਗਾ ਮੇਰੀ ਯਾਦ ਆ, ਇਹ ਨਾਲ ਨਵਾਂ ਬਣਾਤਾ ਹੋਊਗਾ।
ਆਹ ਨਵਾਂ ਬਣਿਆ ਬਈ 23 24 ਚ, ਇਹਦਾ ਹੁਣ ਬਣਿਆ।
ਹਾਂ, ਇਹ ਨਵਾਂ ਬਣਿਆ, ਉਹ ਪੁਰਾਣਾ ਹੈਗਾ ਸੀਗਾ।
ਇੱਕ ਹੈਗਾ ਜੀ।
ਲਓ ਜੀ, ਇਹ ਨਵੇਂ ਕਮਰੇ ਬਣ ਚੁੱਕੇ ਨੇ ਸਾਰੇ। ਇਹ ਜਿਹੜਾ ਗਰਾਊਂਡ ਦੇ ਸਾਈਡ ਤੇ ਜਗ੍ਹਾ ਹੁੰਦੀ ਜਾਂ ਤੇ ਸਫੈਦੇ ਸਫੂਦੇ ਬਹੁਤ ਲੱਗੇ, ਦਰਖਤ ਲੱਗੇ ਹੁੰਦੇ ਯਾਦ ਤੁਹਾਡੇ।
ਬਹੁਤ ਸਪੈਦੇ ਬਹੁਤ ਹੁੰਦਾ ਤੇਰੇ ਉਹ ਤੇ ਉਹ ਹੁੰਦਾ ਸੀਗਾ।
ਉਹ ਉੱਤਰ ਤੱਕ ਦੇਖੋ ਨਵੇਂ ਬਿਲਡਿੰਗ ਬਣ ਗਈ ਸਾਰੀ। ਇਹ ਤਾਂ ਅਪਡੇਟ ਬਹੁਤ ਹੋਇਆ ਕੰਮ, ਕੈਮਰੇ ਕੂਮਰੇ ਲੱਗ ਚੁੱਕੇ ਨੇ ਜੀ ਪੂਰੇ। ਹਾਈ ਫਾਈ ਕੰਮ, ਆਪਣਾ ਕੰਮ ਨਹੀਂ ਹੈਗਾ ਹੁਣ ਤਾਂ। ਬਹੁਤ ਸੋਹਣੇ ਕਮਰੇ ਬਿਲਡਿੰਗ ਬਣ ਚੁੱਕੀ ਹੈ ਨਵੀਂ। ਤਕਰੀਬਨ ਮੈਨੂੰ ਲੱਗਦਾ ਹੋਣਗੇ 15 20, 15 ਦੇ ਕਮਰੇ ਲਵੇ ਆਈਡੀਆ, ਜਾਂ ਗਿਣੇ ਤਾਂ ਹੈ ਨਹੀਂ ਵੈਸੇ।
ਨਵੀਂ ਬਿਲਡਿੰਗ ਬਣ ਚੁੱਕੀ ਸਾਰੀ। ਇਹ ਜਿਹੜੀ ਉਹ ਬਿਲਡਿੰਗ ਉੱਥੋਂ ਪਹਿਲਾਂ ਆਪਾਂ ਜਿੱਥੇ ਪੜ੍ਹੇ ਹਾਂ, ਉਹ ਢਾਹ ਕੇ ਹੁਣ ਉਰੇ ਨਵੀਂ ਬਿਲਡਿੰਗ ਬਣਾਤੀ ਜੀ ਸਾਰੀ। ਉਹ ਖਤਮ ਹੋ ਗਏ ਸੀਗੇ ਕਰਕੇ ਨਵੀਂ ਬਿਲਡਿੰਗ ਬਣਾ ਚੁੱਕੇ। ਦੇਖੋ ਰੰਗ ਰੋਂਗ ਕਰਕੇ ਘੈਂਟ ਗੱਲਬਾਤ, ਸਹੂਲਤਾਂ ਬਹੁਤ ਵੱਧ ਗਈਆਂ ਖੈਰ। ਡਸਟ ਡੁਸਟ ਫਾਈਨ ਲਾ ਰੱਖੇ ਨੇ ਟਾਈਮ ਟਾਈਮ ਹਿਸਾਬ ਨਾਲ ਹੌਲੀ ਹੌਲੀ ਏਸੀ ਸਿਸਟਮ ਵੀ ਹੋ ਜੂ ਮੈਨੂੰ ਲੱਗਦਾ, ਏਸੀ ਸਿਸਟਮ ਵੀ ਹੋ ਜੂ ਹੌਲੀ ਹੌਲੀ।
ਟਾਈਮ ਟਾਈਮ ਦੇ ਨਾਲ ਬਾਈ ਹੋਈ ਜਾਂਦਾ ਆਪਣੇ। ਹੂੰ ਹੌਲੀ ਹੌਲੀ ਹੋਈ ਜਾਊ, ਸਾਲ ਦੋ ਸਾਲ ਚ।
ਉਰੇ ਜੇ ਕੋਈ ਧਿਆਨ ਉਹ ਹੁੰਦਾ ਯਾਦ ਹੋਵੇ, ਦੋ ਕਮਰੇ ਬਣੇ ਹੁੰਦੇ, ਇੱਕ ਜਿੰਮ ਜੀ ਵਾਲਾ ਹੁੰਦਾ ਹੈਂ, ਉਹ ਹੁੰਦਾ ਹੈਂ, ਬਹੁਤ ਜਿੰਮ ਜੁੰਮ ਜੀ ਹੁੰਦੀ ਹੈ ਨਾ, ਦੋ ਕਮਰੇ ਉਹ ਬੰਦ ਹੀ ਰਹਿੰਦੇ ਹੁੰਦੇ ਉਹ ਕੁਛ ਇੱਕ ਇੱਕ ਦਰਖਤ ਪਏ ਹੁੰਦੇ ਲੱਕੜਾਂ ਲੁਕੜਾਂ ਜੀਆਂ, ਤੇ ਉਹ ਖੂੰਜੇ 'ਚ ਹੁੰਦਾ ਬਾਥਰੂਮ, ਉਹ ਆਉਂਦੇ ਟਲਦੇ ਟਲਾਉਂਦੇ ਹੈਂ, ਜੇ ਕੋਈ ਮੁੰਡਾ ਪੁੱਛ ਪੁੱਛ ਕੇ ਆਉਂਦੇ ਹੈ ਨਾ, ਉਹ ਖੂੰਜੇ ਬਾਈ ਜਿੱਥੇ ਲਾਸਟ ਕਮਰਾ ਉੱਥੇ ਆਉਂਦਾ।
ਹਾਂ ਕਿਉਂ ਹਾਂ, ਉਹਦਾ ਜਿੰਮ ਵਾਲਾ ਹੋਣਾ, ਉਹ 'ਚ ਤਾਂ ਬਹੁਤ ਭਾਈ ਲਾਈ ਹੈ ਜਿੰਮ। ਹੂੰ ਹੂੰ ਉਹ ਤੋਂ ਗੜੇ ਦਿੰਦਾ। ਹੂੰ ਹੂੰ
ਤੇ ਕਈ ਵਾਰ ਜੇ ਅੜ ਜਾਂਦਾ ਕੰਮ, ਟੱਪ ਜਾਂਦੇ ਕੰਧ, ਪਰਲੇ ਪਾਸੇ ਕੰਧ ਨੀਵੀਂ ਸੀ, ਪਰੀ ਪੈ ਜਾਂਦੇ।
ਉਹ ਨਹੀਂ ਵੀ ਪਹਿਲਾਂ।
ਅਸੀਂ ਹੁੰਦਾ ਇੱਕ ਉਹਦੀ ਕਲਾਸ ਸਬਜੈਕਟ ਜਿਵੇਂ ਭੁੱਲ ਗਿਆ, ਉਹ ਨਵਾਂ ਚੱਲਿਆ ਸੀ ਬਾਅਦ ਚ 11ਵੀਂ 12ਵੀਂ ਚ ਸ਼ਾਇਦ, ਪਤਾ ਨਹੀਂ ਉਹ ਅੰਗਰੇਜ਼ ਸਰ ਪੜ੍ਹਾਉਂਦੇ ਹੁੰਦੇ, ਉਹ ਅਸੀਂ ਬਹੁਤ ਘੱਟ ਲਾਉਂਦੇ ਉਹਨੂੰ ਪੜ੍ਹੇ ਨਾ, ਇਹ ਪੰਜਾਬੀ ਦਾ ਸੀ ਕਿ ਨਵਾਂ ਹੀ ਚੱਲਿਆ ਸੀ ਉਦੋਂ, ਚੱਲੇ ਚੱਲੇ ਸੀ ਉਹ।
ਹੂੰ ਹੂੰ ਉਹ ਤੇ ਉਹ ਹੈਗਾ ਤੇ ਉਹ ਤੇ ਆ। ਹਾਂ ਹਾਂ, ਉਹ ਤੇ ਯਾਰ ਉਹ
ਇਹ ਭਾਈ ਨਵੀਂ ਬਿਲਡਿੰਗ ਬਣ ਚੁੱਕੀ ਹੈ। ਉਹ ਨਹੀਂ ਅਸੀਂ ਕਿਤੇ ਪੀਰੀਅਡ ਲਾਇਆ ਸੀ, ਨਾਲੇ ਪੰਜਾਬੀ ਹੁੰਦਾ ਉਹ ਯਾਦ ਹੀ ਨਾ ਹੁੰਦਾ ਸਾਡੇ ਉਹ ਹੈਂ, ਹੋਰ ਹੀ ਤਰੀਕੇ ਦਾ ਸਿਸਟਮ ਜਿਹਾ ਸੀ।
ਪੰਜਾਬੀ ਦਾ ਉਹ ਹੈਗਾ ਹੀ ਉਹ ਤੇ ਯਾਰ ਕੀ ਕਹਿੰਦੇ ਹੁੰਦੇ ਨੇ,
ਆਹ ਭਾਈ ਦੇਖੋ ਉਹ ਖੂੰਜੇ 'ਚ ਮੋਟਰ ਹੁੰਦੀ ਲੱਗੀ ਹੋਈ ਪਹਿਲਾਂ, ਯਾਦ ਹੋਵੇ ਤੁਹਾਡੇ, ਉਹ ਕਿੱਥੇ ਦਰਖਤ ਦੇਖ ਲਓ ਤੁਸੀਂ। ਤੇ ਹੁਣ ਤੁਹਾਨੂੰ ਦਿਖਾਵਾਂ ਗਰਾਊਂਡ ਜਿਹੜੀ ਮੇਨ ਚੀਜ਼ ਹੈ। ਦੇਖੋ ਜੀ ਗਰਾਊਂਡ ਸਾਰੇ ਅਪਡੇਟ ਹੋ ਗਿਆ ਭਾਈ, ਨਵਾਂ ਬਣ ਗਿਆ। ਆਪਣੇ ਵੇਲੇ ਤੁਹਾਨੂੰ ਪਤਾ ਹੀ ਹੈ, ਇੱਥੇ ਉਹੀ ਪੱਟੀ ਜਾਂਦੇ ਹੁੰਦੇ ਆਪਾਂ ਤਾਂ, ਆਹ ਚੜਾ ਆਹ ਭਖੜਾ।
ਖੱਬਲ।
ਜਦੋਂ ਸਕੂਲ ਲੱਗਦੇ ਵਾ ਛੁੱਟੀਆਂ ਬਾਅਦ ਆ, ਜੂਨ ਤੋਂ ਬਾਅਦ ਆਉਂਦੇ ਨਾ, ਬਿਠਾ ਲਾਉਂਦੇ ਸਾਰਿਆਂ ਨੂੰ, ਪੱਟੋ ਜੀ ਭਖੜਾ, ਭਖੜਾ ਪੱਟਦੇ ਬਹੁਤ ਉਹ।
ਹੂੰ ਹੂੰ ਹੂੰ
ਦੇਖੋ ਜੀ ਆਹ ਗਰਾਊਂਡ ਆ ਭਾਈ, ਹੁਣ ਦਿਖਾਉਣਾ ਐਂਟਰ ਕਰਕੇ, ਬਹੁਤ ਸੋਹਣਾ ਬਣਾਤਾ ਹੁਣ ਤਾਂ। ਦੇਖ ਘਾਹ ਘੂਹ ਲਾ ਕੇ ਦੇਖੋ ਐਨ ਦਰਖਤ ਦਰੁਖਤ ਲਾ ਤੇ ਬੂਟੇ ਆਲੇ ਦੁਆਲੇ। ਤੇ ਇੱਧਰ ਤੁਹਾਨੂੰ ਹੋਰ ਦਿਖਾਵਾਂਗੇ ਫੌਜੀ ਟ੍ਰੇਨਿੰਗ ਦਾ ਸਿਸਟਮ ਲਾ ਦਿੱਤਾ ਸਾਰਾ, ਕਿਉਂਕਿ ਉਰੇ ਫੌਜੀ ਦੀ ਜੁਆਇਨਿੰਗ ਵੀ ਹੋ ਚੁੱਕੀ ਹੈ। ਦੇਖੋ ਜੀ ਪੂਰਾ ਸਿਸਟਮ ਘੈਂਟ ਬਣਾਇਆ ਪਿਆ, ਪੂਰਾ ਸਿਸਟਮ ਸੋਹਣਾ ਬਣ ਗਿਆ ਪੂਰਾ ਵਧੀਆ ਐਨ। ਜਿਹਨੇ ਮਾੜੀ ਮੋਟੀ ਸਰੀਰ ਦੀ ਮਿਹਨਤ ਕਰਨੀ ਆ ਸਕੂਲ 'ਚ ਆ ਕੇ ਕਰ ਸਕਦੇ ਨੇ।
ਤੇ ਬੱਚਿਆਂ ਵਾਸਤੇ ਵਧੀਆ ਬਣ ਗਿਆ।
ਬੱਚਿਆਂ ਵਾਸਤੇ ਬਹੁਤ ਸੋਹਣਾ ਬਣ ਗਿਆ।
ਦੇਖੋ ਜੀ ਐਕਸਰਸਾਈਜ਼ ਕਰ ਰਹੇ ਨੇ।
ਨੌਜਵਾਨ ਦੇਖੋ ਆਹ ਬੱਚੇ ਰੋਜ਼ ਆਉਂਦੇ ਨੇ ਡੇਲੀ, ਅਸੀਂ ਵੀ ਆਉਂਦੇ ਹੁੰਦੇ ਹਾਂ, ਅਸੀਂ ਯੋਗਾ ਕਰਦੇ ਹੁੰਦੇ ਹਾਂ। ਅੱਜ ਛੁੱਟੀ ਐਤਵਾਰ ਕਰਕੇ। ਦੇਖੋ ਜੀ ਬਹੁਤ ਬੱਚੇ ਆਉਂਦੇ ਨੇ, ਅੱਜ ਥੋੜ੍ਹੇ ਘੱਟ ਨੇ, ਹੁਣ ਤਾਂ ਬਹੁਤ ਹੋ ਜਾਂਦੇ ਨੇ ਅੱਗੇ ਤਾਂ। ਇਹ ਸਾਰਾ ਸਿਸਟਮ ਬਣਾਇਆ ਹੋਇਆ, ਬਹੁਤ ਸੋਹਣਾ ਬਣਾਤਾ ਹੁਣ ਤਾਂ ਖੈਰ, ਪੂਰੀ ਸਿਸਟਮ ਤਕੜਾ ਬਣ ਗਿਆ। ਜਿਵੇਂ ਵੀ ਮਾੜੀ ਮੋਟੀ ਕਰਨਾ ਹੁੰਦਾ ਸਰੀਰ ਨੂੰ ਫਿੱਟ ਫੁੱਟ ਕਰ ਸਕਦੇ ਹੋ ਆ ਕੇ ਤੁਸੀਂ, ਬਹੁਤ ਸੋਹਣਾ ਬਣਿਆ। ਦੇਖੋ ਸਾਰਾ ਉਹ ਲਮਕਣ ਲੁਮਕਣ ਵਾਲਾ ਪੂਰਾ ਘੈਂਟ ਗੱਲਬਾਤ ਹੈ ਨਾ, ਬਹੁਤ ਪੈਸਾ ਲੱਗਿਆ, ਬਹੁਤ ਤਾਰੀਫ ਦੇ ਯੋਗ ਨੇ ਸਟਾਫ ਇੱਥੇ ਦਾ ਭਾਈ, ਤੇ ਮੈਂਬਰ ਸਰਪੰਚ ਸਾਰੇ ਜਿਹੜੇ ਵੀ MLA ਮੰਤਰੀ ਜਿਹੜੇ ਗਰਾਂਟਾਂ ਦਿੰਦੇ ਨੇ, ਧੰਨਵਾਦ ਆ ਸਕੂਲ ਵਾਸਤੇ, ਇਹ ਜ਼ਰੂਰੀ ਵੀ ਹੈ।
ਹੂੰ ਹੂੰ
ਦੇਖੋ ਜੀ ਬਹੁਤ ਸੋਹਣਾ ਸਿਸਟਮ ਬਣ ਚੁੱਕਿਆ।
ਇਹ ਬਾਈ ਤੁਹਾਨੂੰ ਸਾਰਾ ਸਕੂਲ ਦਿਖਾਇਆ ਤਕਰੀਬਨ ਤਕਰੀਬਨ ਹੈ।
ਹਾਂ, ਪਿੱਪਲ ਦਾ ਦੱਸਦਾ ਮੈਂ ਤੁਹਾਨੂੰ, ਇੱਕ ਪਿੱਪਲ ਦੀ ਯਾਦ ਆ ਮੇਰੇ ਨਾਲ ਜੁੜੀ ਹੋਈ।
ਹਾਂ, ਪਿੱਪਲ ਦੀ ਜ਼ਿਆਦਾ ਇਹ ਥੱਲੇ ਬਹੁਤ ਕੁੱਟ ਖਾਧੀ ਆ।
ਇਹ ਪਿੱਪਲ 2009 ਦੇ ਵਿੱਚ ਅਸੀਂ ਪਲੱਸ 2 ਕਰੀ ਤੀ।
ਅੱਛਾ,
2009 ਚ ਮੈਂ ਪਲੱਸ 2 ਕਰੀ ਤੀ।
ਠੀਕ ਹੈ।
2008 ਦੇ ਵਿੱਚ ਇਹ ਭਾਈ ਸੁੱਕ ਗਿਆ ਜੀ, ਜਮਾਂ ਸੁੱਕ ਗਿਆ ਸੀਗਾ, ਜਮਾਂ ਹੀ ਸੁੱਕ ਗਿਆ ਸੀ ਇਹ।
ਅੱਛਾ,
ਉਦੋਂ ਬਾਅਦ ਇਹ ਕਹਿੰਦੇ ਪੱਟ ਦਿੰਦੇ ਆ ਮਾਸਟਰ ਕਹਿੰਦੇ, ਤੇ ਵਿੱਚ ਕੋਈ ਬੰਦਾ ਖੇਤੀਬਾੜੀ ਵਾਲਾ ਕਹਿੰਦਾ ਵੀ ਨਾ ਪੱਟੋ ਨਾ ਇਹਨੂੰ, ਐਕਸਪੈਰੀਮੈਂਟ ਕਰਦੇ ਆ।
ਠੀਕ ਹੈ। ਅੱਛਾ, ਹਾਂ, ਇਹਦਾ ਪੱਟ ਤਾਂ ਦੇਣੀ ਆ ਫਿਰ।
ਤੇ ਉਹ ਆ ਪੱਟ ਕੇ ਇਹਦੇ ਵਿੱਚ ਪਦਾਨ ਪਾਤੀ।
ਅੱਛਾ।
ਉਦੋਂ ਬਾਅਦ ਇਹ 2-3 ਮਹੀਨਿਆਂ ਬਾਅਦ ਪਾਣੀ ਦਾ ਭਰ ਕੇ ਰੱਖਿਆ ਹੋਇਆ ਜਮਾਂ ਲਗਾਤਾਰ 10-15 ਦਿਨ, 2-3 ਮਹੀਨਿਆਂ ਬਾਅਦ ਫੁੱਟਣ ਲੱਗ ਗਿਆ।
ਜ਼ਿਆਦਾ ਹੁਣ ਵੀ ਜੇ ਨੌ ਤੂੰ ਕਹਿੰਦਾ 26 ਸਾਲ ਹੋ ਗਏ ਚੱਲੀ ਜਾਂਦਾ, 16 ਸਾਲ ਹੋ ਗਏ।
ਹਾਂ,
ਤੇ ਭਾਈ ਇੱਥੇ ਬਹੁਤ ਜ਼ਿਆਦਾ ਦਰਖਤ ਹੋਣ ਹੁੰਦੇ ਹੁੰਦੇ ਪਹਿਲਾਂ ਨਿੰਮ ਉਹ ਡੇਕਾਂ ਸਫੈਦੇ ਸੁਫੈਦੇ ਬਹੁਤ ਹੁੰਦੇ ਸੀ
ਸਫੈਦੇ ਸਫੈਦੇ ਇੱਕ ਆਹ ਉਹ ਹੁੰਦਾ ਸੀ, ਉਹ ਲਮਕਣ ਜਿਹਾ ਉਹਦੇ ਵਾਲਾ ਉਹ ਹੁੰਦਾ ਸੀ, ਡੰਡੇ ਲੱਗੇ ਹੁੰਦੇ ਤੇ ਦੇਖਿਆ?
ਡੰਡੇ ਜਿਹੇ। ਹਾਂ, ਉਹ ਮੇਰੇ ਦਿਮਾਗ 'ਚ ਹੀ ਵੈਸੇ ਹੈਗਾ ਸੀਨ ਮੇਰੇ ਤੇ ਉਰੇ ਆਉਂਦਾ ਇੱਥੇ ਜਦੋਂ ਭਾਈ ਮੌਸਮ ਉਰੇ ਬਿਠਾ ਲਾਂ ਥੱਲੇ।
ਹਾਂ, ਉਹਦੇ ਹੁੰਦੇ ਤੇ ਉਹ ਡੰਡੇ ਜਿਹੇ। ਉਸ ਕੰਜਾ ਜਿਹਾ ਹੁੰਦਾ ਮੈਂ ਸਾਲਾ ਉਹ ਦੂਜੇ ਦਾ।
ਹਾਂ, ਉਹ ਬੋਰਡ ਜੇ ਦੇਖੋ ਲੱਗੇ ਵੀ ਹੋਏ ਨੇ ਬੋਰਡ ਜੇ, ਉਰੇ ਬਿਠਾ ਲਾਂਦੇ ਬਸ ਬਾਹਰੇ ਵੀ, ਬਸ ਮੌਸਮ ਠੰਡਾ ਬਾਹਰੇ ਬਹਿੰਦੇ ਆ ਇੱਥੇ ਵੱਡੀਆਂ ਦੇ ਬੈਠ ਥੱਲੇ।
ਉਰੇ ਹੁੰਦੇ ਸਾਰੇ, ਉਰੇ ਹੁੰਦਾ ਉਹ, ਉਹਦਾ ਬਹੁਤ ਪੁਰਾਣਾ, ਬਹੁਤ ਚਿਰ ਰਿਹਾ ਉਹ।
ਅੱਛਾ, ਹੋਊਗਾ ਤਾਂ ਹੈਗਾ, ਤੂੰ ਦਿਮਾਗ 'ਚ ਨਹੀਂ ਹੈਗਾ ਮੇਰੇ। ਦੇਖੋ ਭਾਈ, ਵੈਸੇ ਉਰੇ ਵੀ ਕਹਿੰਦੇ ਬਿਲਡਿੰਗ ਬਣਨੀ ਆ ਹੌਲੀ ਹੌਲੀ, ਸਾਰੇ ਘੁੰਮ ਜਾਣੀ ਆ ਉੱਥੋਂ ਲੈ ਕੇ ਉਹ ਕਮਰੇ ਦੇਖ ਰਹੇ ਹੋ, ਐਂ ਤੁਰ ਤੱਕ ਬਿਲਡਿੰਗ ਬਣਨੀ ਇਹ ਸਾਰੇ ਤੇ ਇੱਥੇ ਨਾਲ ਜੁੜ ਜਾਣੀ ਆ ਕੇ ਹੌਲੀ ਹੌਲੀ।
ਅੱਛਾ ਜੀ,
ਹਾਂ, ਇਹ ਤਾਂ ਹੀ ਤਾਂ ਹੱਥ ਪੱਟੇ ਨੇ ਗੁਰਧਿਆਨ ਉਰੋਂ। ਉਹ ਦੇਖੋ ਤੁਸੀਂ ਜਾਲ ਬਹੁਤ ਦਰਖਤ ਹੁੰਦੇ ਸੀਗੇ, ਇਹ ਪੱਟੇ ਗਏ ਨੇ ਸਰਕਾਰ ਦੀ ਮਨਜ਼ੂਰੀ ਲੈ ਕੇ।
ਅੱਛਾ।
ਇਹ ਬਿਲਡਿੰਗ ਬਣਨੀ ਆ ਸਾਰੀ।
ਆ ਪਿੱਛੇ ਜੀ ਬਹੁਤ ਫਿਰਦੇ ਹੁੰਦੇ ਤੇ ਆਹ ਕਮਰਿਆਂ ਦੇ ਪਿੱਛੇ ਜੀ ਬਹੁਤ ਫਿਰਦੇ ਹੁੰਦੇ।
ਹੈਂ, ਪਿੱਛੇ ਬਹੁਤ ਫਰੀ ਲੋਕ ਜਾਂਦੇ ਜਿਹੜੇ ਕੁਝ ਕਰਦੇ ਪਿੱਛੇ। ਆ ਬਈ ਤੁਹਾਨੂੰ ਵੀ ਦਿਖਾ ਦਿੰਦੇ ਯਾਦ, ਕਿਉਂਕਿ ਹਰ ਇੱਕ ਦੀ ਆਪਦੀ ਆਪਦੀ ਯਾਦ ਹੁੰਦੀ ਹੈ, ਸ਼ਾਇਦ ਕਦੇ ਦੇਖ ਕੇ ਯਾਦ ਆ ਜੇ। ਇਹਦੇ ਪਿੱਛੇ ਹੁੰਦਾ ਦੇਖੋ ਸਿਸਟਮ, ਪਿੱਛੇ ਫਿਰੀ ਜਾਂਦੇ। ਬਹੁਤ ਕੁਝ ਕਰਿਆ ਯਾਰ, ਬਹੁਤ ਨਜ਼ਾਰਾ। ਨਜ਼ਾਰਾ ਤਾਂ ਖੈਰ ਉਹੀ ਲਾਈਫ ਦਾ ਹੁੰਦਾ ਜਦੋਂ ਪੜ੍ਹਦਾ ਬੰਦਾ ਕੋਲ ਧਿਆਨ, ਉਦੋਂ ਬਾਅਦ ਧੱਕੇ ਹੀ ਨੇ।
ਹਾਂ, ਬਹੁਤ
ਹੁਣ ਸਾਰਾ ਕੁਝ ਹੈਗਾ ਪਰ ਮੈਂ ਸਕੂਨ ਨਹੀਂ ਹੈਗਾ ਤਾਂ ਖਾਣਾ। ਉਦੋਂ ਕੁਝ ਨਹੀਂ ਹੁੰਦਾ ਸੀਗਾ, ਇਹ ਹੈ ਸਕੂਨ ਉਦੋਂ ਹੁੰਦਾ ਸੀ।
ਹੋਰ ਕੁਛ ਨਹੀਂ।
ਦੂਜਾ ਕੁਝ ਨਹੀਂ ਹੁੰਦਾ ਸੀ ਆਪਣੇ ਕੋਲ ਪੈਸਾ ਕਰੋ ਭਾਈ, ਕਿਤੇ ਐਂ ਲਾ ਲਾ ਵੀ ਮੀਂਹ ਪਏ ਦੇ ਰੁਪਈਆ ਨਹੀਂ ਮਿਲਦਾ ਹੁੰਦਾ ਖਾਣ ਪੀਣ ਨੂੰ ਹੈ।
ਹਾਂ,
ਉਹ ਜ਼ਿੰਦਗੀ ਫਿਰ ਵੀ ਕਿੰਨੀ ਸੋਹਣੀ ਲੱਗਦੀ ਸੀ ਹੈਂ।
ਉਹਦਾ ਘੈਂਟ ਸੀ।
ਹੁਣ ਸਾਰਾ ਕੁਝ ਹੈਗਾ ਆਪਣੇ ਕੋਲ, ਵਾਹਿਗੁਰੂ ਕਿਰਪਾ ਨਾਲ ਕੰਮ ਕਰਦੇ ਆ।
1 ਰੁਪਏ ਦੀ ਚਾਰ ਟੌਫੀਆਂ ਆਇਆ ਕਰਦੀਆਂ। ਹਾਂ,
ਉਹ ਹੁੰਦਾ ਬੈਠਾ ਹੁੰਦਾ ਗਰੀਬੂ, ਉਹਦਾ ਕਿੰਨੂ ਬੇਰ ਹੁੰਦੇ, ਉਹ ਕਿੰਨੂ ਹੁੰਦਾ, ਕਿੰਨੂ ਵੱਢ ਕੇ ਨੂਣ ਲਾ ਕੇ ਦੇ ਦਿੰਦਾ ਉਹ, ਬਸ ਉਹੀ ਖਾ ਲਾਂਦੇ ਭੈਣ।
ਵਿਚਾਰਾ ਉਹ ਬੇਰ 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 ਬਸ। ਇਹ ਕਾ ਮੋਦੀ ਵੀ ਉਦੋਂ ਦਾ ਹੀ ਆਉਂਦਾ ਨਾ,
ਮੋਦੀ ਹਾਂ ਉਹਦਾ ਆਉਂਦਾ ਵੀ ਬਹੁਤ ਬਹੁਤ ਪੁਰਾਣਾ ਵੀ, 5 ਦਾ ਸਮਾਂ ਜਾਂਦਾ ਹੁਣ ਵੀ ਭਾਈ ਮੋਦੀ ਆਪਣਾ।
ਇਹਨੂੰ ਬਹੁਤ ਚਿਰ ਹੋ ਗਿਆ।
ਤੇ ਨਾਲ ਸਾਡੇ ਇੱਕ ਦੋ ਬੰਦੇ ਹੁੰਦੇ ਨਾ, ਉਹ ਭਾਈ ਉਹ ਲਿਆਉਂਦੇ ਤੇ ਕਿਤੇ ਭੁਜੀ ਦਾ ਪੈਕਟ ਲਿਆਉਂਦੇ, ਉਹ ਐਂ ਲੱਗਦਾ ਵੀ ਇਹ ਤਾਂ ਕੋਈ ਰਾਜੇ ਮਹਾਰਾਜੇ ਨੇ, ਵੀ ਭੁਜੀ ਦਾ ਪੈਕਟ ਕਮਾਲ ਹੋ ਯਾਰ ਹੈ, ਐਂ ਲੱਗਦਾ ਹੁੰਦਾ।
ਹੂੰ ਹੂੰ ਹਾਂ, ਹੂੰ
ਹੁਣ ਸਾਰਾ ਕੁਝ ਹੈਗਾ, ਚੱਲ ਕਮਾਉਂਦੇ ਆ ਕਰਦੇ ਆ ਹਨਾ, ਹੁਣ ਖਾਣ ਨੂੰ ਜੀ ਨਹੀਂ ਕਰਦਾ ਉਹਦਾ ਖਾਣਾ।
ਟਾਈਮ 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 ਦਾ। ਹੂੰ,
ਇਹ ਵੀ ਕਿਹੜਾ ਉਹ ਸਕੂਨ ਜਿਹੜਾ ਉਹ ਸਕੂਨ ਨਹੀਂ ਹੁੰਦਾ ਹਨਾ।
ਇਹ ਤਾਂ ਹੈਗਾ।
ਬੜਾ ਘੈਂਟ ਆ ਭਾਈ, ਤੇ ਤੁਹਾਨੂੰ ਸਾਰਾ ਸਕੂਲ ਦਿਖਾਇਆ ਭਰਾਵੋ।
ਹੂੰ ਹੂੰ
ਤੇ ਹੁਣ ਆਪਾਂ ਕਰਦੀ ਬਲੌਗ ਦੀ ਸਮਾਪਤੀ ਜੀ।
ਹੂੰ
ਲੈ ਭਾਈ ਤੁਹਾਨੂੰ ਸਾਰਾ ਸਕੂਲ ਦਿਖਾਤਾ, ਤੇ ਜਿੰਨੇ ਵੀ ਭਰਾ ਉਰੇ ਪੜ੍ਹੇ ਹੋਏ ਨੇ, ਜਿਨ੍ਹਾਂ ਕੋਲ ਆਪਣੀ ਵੀਡੀਓ ਜਾਊਗੀ, ਆਪਦੀ ਯਾਦ ਨੂੰ ਯਾਦ ਤਾਜ਼ਾ ਕਰਦੇ ਹੋਏ ਦੇਖਿਓ, ਟਾਈਮ 'ਚ ਜਾ ਕੇ ਦੇਖਿਓ, ਬਹੁਤ ਨਜ਼ਾਰਾ ਆਊਗਾ, ਸੋਚਿਓ।
ਹਾਂ, ਹਾਂ ਹਾਂ,
ਤੇ ਆਪਣੀ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਆਪਣੇ YouTube channel ਅਤੇ Facebook page ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ।
ਬਹੁਤ ਬਹੁਤ
ਇਹ ਜਿਹੇ ਬਲੌਗਸ ਨੂੰ ਦਿਖਾਉਂਦੇ ਰਹਾਂਗੇ। ਧੰਨਵਾਦ ਜੀ, ਮਿਲਾਂਗੇ ਦੁਬਾਰੇ ਨਵੇਂ ਬਲੌਗ 'ਚ। ਸ਼ੁਕਰੀਆ, thank.
ਧੰਨਵਾਦ, Thank you.